ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਤੇ ਮਿੱਤਰੋ, ਅੱਜ ਤੁਹਾਡੇ ਲਈ ਜਿਹੜਾ ਟਰੈਕਟਰ ਲੈ ਕੇ ਆਏ ਹਾਂ ਆਪਾਂ, ਬਿਲਕੁਲ ਘੱਟ ਰੇਂਜ ਵਾਲਾ ਟਰੈਕਟਰ ਲੈ ਕੇ ਆਏ ਹਾਂ। ਛੋਟੇ ਕਿਸਾਨ ਭਰਾਵਾਂ ਵਾਸਤੇ ਬਿਲਕੁਲ ਪਰਫੈਕਟ ਟਰੈਕਟਰ ਹੈ, 52 HP ਦਾ Eicher 5660 tractor, 2015 model tractor ਹੈਗਾ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਤਾਂ ਕਿ ਸਾਰੀ ਜਾਣਕਾਰੀ ਮਿਲ ਸਕੇ। ਰੇਟ ਬਹੁਤ ਹੀ ਘੱਟ ਹੈ ਟਰੈਕਟਰ ਦਾ। ਟੱਚਿੰਗ ਵਗੈਰਾ ਸ਼ੋਅ ਤੇ ਜਾਂ ਇੰਜਣ ਵਗੈਰਾ ਤੇ ਟਰੈਕਟਰ ਤੇ ਕਿਤੇ ਕਿਤੇ ਟੱਚ ਟਰੈਕਟਰ ਜਿਹੜਾ ਹੋਇਆ ਹੋਇਆ ਹੈ ਰੰਗ ਪੇਂਟ ਕਨੀਓਂ, ਬਾਕੀ ਟਰੈਕਟਰ ਸਾਰਾ ਆਲ ਓਰੀਜਨਲ ਹੈ। ਨਿਊ ਹਾਲੈਂਡ ਵਾਲੀ ਟਰੈਕਟਰ ਨੂੰ ਲਿਫਟ ਲੱਗੀ ਹੋਈ ਹੈ, ਨਿਊ ਹਾਲੈਂਡ ਵਾਲੀ ਲਿਫਟ ਲੱਗੀ ਹੋਈ ਹੈ। ਕਿਤੇ ਕਿਤੇ ਟਰੈਕਟਰ ਜਿਹੜਾ ਰੰਗ ਪੇਂਟ ਤੋਂ ਟੱਚ ਕੀਤਾ ਗਿਆ ਹੈ ਸੋਹਣਾ ਲੱਗਣ ਦੇ ਵਾਸਤੇ। ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ। ਜੰਮੂ ਦਾ ਨੰਬਰ ਹੈ ਟਰੈਕਟਰ ਦਾ। ਇੰਜਣ ਗੇਅਰ ਵੱਲੋਂ ਕਿਤੋਂ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਸਾਰਾ ਕੰਮ ਆਲ ਓਵਰ ਓਕੇ ਹੈ, ਕਿਤੇ ਵੀ ਕੋਈ ਵੀ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਟੱਚ ਕਿਤੇ ਕਿਤੇ ਕੀਤਾ ਹੋਇਆ ਟਰੈਕਟਰ ਹੈ, ਸਾਰਾ ਟਰੈਕਟਰ ਰੀਪੇਂਟ ਨਹੀਂ ਹੈਗਾ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ, ਠੀਕ ਪਈ ਹੈਗੀ। ਤੇ ਰੇਟ ਦੇ ਹਿਸਾਬ ਨਾਲ ਟਰੈਕਟਰ ਬਹੁਤ ਹੀ ਜ਼ਿਆਦਾ ਕੰਡੀਸ਼ਨ ਦਾ ਓਕੇ ਹੈ, ਗੁੱਡ ਕੰਡੀਸ਼ਨ ਹੈ ਟਰੈਕਟਰ ਦੀ। ਰੇਟ ਦੀ ਗੱਲ ਕਰੀਏ, ਕੁੱਲ 2,35,000 ਰੁਪਏ ਟਰੈਕਟਰ ਦਾ ਰੇਟ ਹੈ ਤੇ ਬਾਕੀ ਮੌਕੇ ਤੇ ਵੀ ਕਿਸਾਨ ਭਰਾਵਾਂ ਵੱਲੋਂ ਮਾਣ ਤਾਣ ਜਿਹੜਾ ਕੀਤਾ ਜਾਊਗਾ। 52 HP ਦਾ ਟਰੈਕਟਰ ਹੈ ਤੇ ਮੋਗੇ ਏਰੀਏ ਦੇ ਵਿੱਚ ਟਰੈਕਟਰ ਹੈਗਾ ਜਿਹੜਾ ਖੜਾ ਹੈਗਾ, ਤੇ ਨਾਲ ਵੀ ਵੀਰ ਟਰੈਕਟਰ ਕੋਈ ਨਾ ਕੋਈ ਕੱਟ ਲੈਣਗੇ ਜੇ ਇੱਕ ਤੁਹਾਨੇ ਟਰੈਕਟਰ ਘਟਾਉਣਾ ਹੈਗਾ। ਤੇ ਮਾਲਕ ਭਰਾਵਾਂ ਦਾ ਕੰਟੈਕਟ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਸੋ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ ਤੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ।